ਲੱਗੇ ਨੇ ਤਾਂ ਉਹਦੀ
ਗੁਰੂ ਨਾਨਕ ਲੈ ਕੇ ਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਇ। ਤੇਗ ਬਹਾਦਰ ਸਿਮਰੇ ਕਰਨੌ ਨਿਧਾਇ ਧਾਇ ਸਭ ਖਾਈਐ ਸਹਿ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ।
ਦੇ ਰੱਖੋ ਥੋੜਾ ਜਿਹਾ ਭਾਜੀ।
ਕਿਸ ਤਰ੍ਹਾਂ ਭੇਜਿਆ ਭੇਜਿਆ ਸੀ ਬਾਹਰ, ਕਿੱਦਾਂ?
ਜੋ ਸਾਰਾ ਕੁਝ ਸਟੱਡੀ ਵੇਚਦੇ ਭੇਜਿਆ, ਸਭ ਕੁਝ ਆਪਣਾ ਵੇਚ ਵਟ ਕੇ ਵੇਚ ਦਿੱਤਾ।
ਤੇ ਕੀ ਕਾਰਨ ਕੀ ਕੀ ਪਤਾ ਲੱਗਾ ਕਿਸ ਤਰ੍ਹਾਂ ਡੈਥ ਹੋਈ?
ਘਰ ਦਾ ਯਾਰ ਬੇਲੀ ਖਾ ਕੇ ਉਹਦੇ ਉਹਨੂੰ ਗਏ ਤੇ ਨਾ ਕੋਈ ਰਹਿ ਗਿਆ ਹੀ।
ਕਿਹਾ ਜਾ ਰਿਹਾ ਵੀ ਸੁਸਾਈਡ ਕੀਤੀ, ਸੁਸਾਈਡ ਕੀਤੀ।
ਨਹੀਂ, ਇਹੋ ਜਿਹੀ ਉਹਦੇ ਯਾਰਾਂ ਬੇਲੀਆਂ ਕੁੱਟ ਕੁੱਟ ਮਾਰਿਆ ਵਾ।
ਨਹੀਂ ਕਿਤੇ ਗੋਲੀ
ਭਾਈ ਦੇ ਰੱਖੋ, ਭਾਈ ਦੇ ਰੱਖ।
ਗੋਲੀ ਗਾਲੀ ਕੋਈ ਨਹੀਂ ਇਹੋ ਜਿਹੀ।
ਭਾਈ ਦੇ ਰੱਖੋ।
ਹੁਣ ਵੀ ਲੋਕ ਜਿਹੜੇ ਵਿਦੇਸ਼ ਭੇਜ ਰਹੇ, ਕਿਉਂ ਭੇਜ ਰਹੇ ਲੋਕ ਨੌਜਵਾਨਾਂ ਦੇ ਵੀ?
ਭਾਈ ਦੇ ਰੱਖੋ।
ਕੀ ਕਰੀਏ ਇੱਥੇ ਜਦੋਂ ਨਾ ਕੋਈ ਨੌਕਰੀ, ਨਾ ਕੋਈ ਪੈਲੀ ਬੰਨਾ, ਨਾ ਕਿੱਧਰ ਜਾਣ ਲੋਕੀ। ਇਹ ਉਹਨੇ ਵੀ ਮੇਰੇ ਨੂੰ ਰੋਂਦੇ ਘੱਲਦੇ ਆ ਤੇ ਰੋਂਦੇ।
ਭਾਜੀ।
ਦੇਖੋ ਜੀ, ਇਸ ਟਾਈਮ ਤੇ ਪਰਿਵਾਰ ਨਾਲ ਸਿਰ ਜੁੜਨ ਦਾ ਮਸਲਾ, ਕਿਉਂਕਿ ਬੜਾ ਦੁੱਖ ਆ ਕਿ ਨੌਜਵਾਨ ਬੱਚੇ ਲਗਾਤਾਰ ਇਹੋ ਜਿਹੇ ਕੇਸ ਮਿਲਦੇ ਆ ਕਿ ਬਾਹਰ ਜਾ ਕੇ ਸੁਸਾਈਡ ਕੇਸ ਹੋ ਰਿਹਾ, ਪਰ ਇਸ ਤਰ੍ਹਾਂ ਨਹੀਂ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉੱਥੇ ਬੱਚੇ ਨੂੰ ਜਿਹੜਾ ਹਰਾਸਮੈਂਟ ਕਰਕੇ, ਕੁੱਟਮਾਰ ਕਰਕੇ ਜਿਹੜਾ ਵਾ ਇਹ ਜੋ ਕੇਸ ਭਾਣਾ ਵਾਪਰਿਆ ਏ।
ਤੇ ਕਿ- ਕਿਹਾ ਜਾ ਰਿਹਾ ਵੀ ਅਹ, ਖੁਦਕੁਸ਼ੀ ਕੀਤੀ ਹੈ ਕੀ?
ਦੇਖੋ, ਪਿਛ- ਆਹ ਜੰਡਿਆਲੇ ਹਲਕੇ ਦੇ ਵਿੱਚ ਅ, ਪੰਜ ਛੇ ਕੇਸ ਇਸ ਤਰ੍ਹਾਂ ਦੇ ਹੋ ਚੁੱਕੇ ਆ। ਜਿਹੜਾ ਉੱਥੋਂ ਦਾ ਕਾਨੂੰਨ ਵਾ, ਉਹ ਇਸੇ ਤਰ੍ਹਾਂ ਹੀ ਬਣਾਉਂਦਾ ਕਿ ਸੁਸਾਈਡ ਕੇਸ, ਕਿਉਂਕਿ ਤੁਹਾਨੂੰ ਪਤਾ ਉੱਥੋਂ ਦਾ ਇੰਸ਼ੋਰੈਂਸ ਵਗੈਰਾ ਹੋਇਆ ਹੁੰਦਾ। ਬਾਕੀ ਜਿਹੜੀ ਮੌਕੇ ਦੀ ਸਰਕਾਰ ਦੀ ਲਾਈਏ ਕਿ ਇਹ ਉੱਥੇ ਜਾ ਕੇ ਇਨਵੈਸਟੀਗੇਸ਼ਨ ਕਰ ਲਏਗੀ, ਮੈਂ ਨਹੀਂ ਮੰਨਦਾ, ਕਿਉਂਕਿ ਇਹਨਾਂ ਕੋਲ ਤੇ ਇੱਥੇ ਜੰਡਿਆਲਾ ਹੀ ਨਹੀਂ ਜਿਹੜਾ ਕਾਬੂ ਆ ਰਿਹਾ। ਇੱਥੇ ਇੰਨੇ ਕਤਲ ਹੋ ਰਹੇ ਤੇ ਜਿਹੜਾ ਨੌਜਵਾਨ ਬਾਹਰ ਜਾਣਾ ਜਾ ਰਹੇ ਆ, ਇੱਥੇ ਨੌਜਵਾਨ ਜਿਹੜੇ ਆ ਪੜ੍ਹੇ ਲਿਖੇ ਆ, ਪਰ ਸਰਕਾਰ ਜਿਹੜੀ ਆ ਕਿ ਬਾਹਰ ਦੇ ਨੌਜਵਾਨਾਂ ਨੂੰ ਨੌਕਰੀ ਤੇ ਲਾ ਰਹੀ ਹੈ। ਇੱਥੇ ਮੌਕਾ ਨਹੀਂ ਮਿਲਦਾ। ਬੱਚਾ ਜੇ ਪਲੱਸ ਟੂ ਦੇ ਵਿੱਚ ਹੁੰਦਾ ਤੇ ਉਹਨੂੰ।
ਬਹੁਤ ਹੀ ਦੁੱਖ ਵਾਲੀ ਗੱਲ, ਅੱਜ ਸਿਮਰਜੀਤ ਸਿੰਘ ਜੋ ਕਿ ਕੁਝ ਸਮਾਂ ਪਹਿਲਾਂ ਕੈਨੇਡਾ ਵਿੱਚ ਪੜ੍ਹਾਈ ਕਰਨ ਵਾਸਤੇ, ਸੁਨਹਿਰੇ ਭਵਿੱਖ ਵਾਸਤੇ ਕੈਨੇਡਾ ਗਿਆ ਸੀ, ਇੱਕ ਮਹੀਨਾ ਪਹਿਲਾਂ ਉਹਦੀ ਮੌਤ ਦੀ ਜੋ ਖਬਰ ਆਈ ਸੀ, ਸੋ ਬਹੁਤ ਉਦੋਂ ਵੀ ਮਨ ਨੂੰ ਦੁੱਖ ਲੱਗਾ ਸੀ। ਸੋ ਹੁਣ ਉਹਦੀ ਇੱਕ ਮਹੀਨੇ ਬਾਅਦ ਡੈੱਡ ਬੋਡੀ ਉਹਦੇ ਜੱਦੀ ਪਿੰਡ ਦੇਵੀ ਦਾਸਪੁਰਾ ਵਿਖੇ ਅੱਜ ਪਹੁੰਚੀ ਆ ਅਤੇ ਪਰਿਵਾਰ ਦੇ ਉੱਤੇ ਬਹੁਤ ਹੀ ਦੁੱਖਾਂ ਦਾ ਪਹਾੜ ਡਿੱਗਾ।
ਗਿਆ ਤੇ ਚੰਗੇ ਭਵਿੱਖ ਵਾਸਤੇ ਹੀ, ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। ਅੱਜ ਉਹਦੀ ਜੋ ਡੈੱਡ ਬੋਡੀ ਆਈ ਆ, ਪਿੰਡ ਵਿੱਚ ਬਹੁਤ ਹੀ ਸੋਗ ਦੀ ਲਹਿਰ ਦੌੜ ਗਈ। ਸੋ
ਕੀ ਕਾਰਨਾਂ ਦਾ ਪਤਾ ਲੱਗਾ, ਕੀ ਗੱਲ ਹੋਈ?
ਕਾਰਨ ਜੀ, ਜਦੋਂ ਪਹਿਲੋਂ ਸਾਨੂੰ ਪਤਾ ਲੱਗਾ ਸੀ, ਉਹਨਾਂ ਨੇ ਇਹ ਕਿਹਾ ਸੀ ਕਿ ਇਹਨੇ ਖੁਦਕੁਸ਼ੀ ਕੀਤੀ ਆ। ਬਾਅਦ ਵਿੱਚ ਲੰਮੀ ਇਨਵੈਸਟੀਗੇਸ਼ਨ ਚੱਲੀ ਇਹਦੀ, ਪਰ ਇਹਨਾਂ ਦੇ ਫਿਰ ਵੀ ਕੁਝ ਹੱਥ ਪੱਲੇ ਨਹੀਂ ਆਇਆ। ਜਿਵੇਂ ਕਿ ਉਹਦੇ ਯਾਰਾਂ ਦੋਸਤਾਂ ਤੋਂ ਪਤਾ ਲੱਗਦਾ ਸੀ ਕਿ ਇਹ ਬੱਚਾ ਤੇ ਇੱਕ ਬਹੁਤ ਹੋਣਹਾਰ ਹੀ, ਬੜਾ ਮੇਲ ਮਿਲਾਪੜੇ ਵਾਲਾ ਬੱਚਾ ਸੀ। ਇਹਦੀ ਕੋਈ ਇਸ ਇਸ ਤਰ੍ਹਾਂ ਦੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਸੀ ਹੈਗੀ ਅਤੇ ਨਾ ਉਹ ਉਹ ਇਹੋ ਜਿਹਾ ਇਨਸਾਨ ਸੀ ਕਿ ਉਹ ਆਪਣੇ ਆਪ ਨੂੰ ਆਪੇ ਗੋਲੀ ਮਾਰ ਕੇ ਮਰ ਜਾਂਦਾ। ਪਰ ਉੱਥੋਂ ਦੇ ਪ੍ਰਸ਼ਾਸਨ ਨੇ ਇਹਦੇ ਉੱਤੇ ਇਹੋ ਹੀ ਦੋਸ਼ ਲਗਾ ਦਿੱਤਾ ਕਿ ਇਹਨੇ ਆਪਣੇ ਆਪ ਨੂੰ ਆਪ ਗੋਲੀ ਮਾਰ ਕੇ ਇਹਦੀ ਡੈਥ ਹੋਈ ਆ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਪਰਿਵਾਰ ਦੀ ਇਹੀ ਆ, ਅਸੀਂ ਜਦੋਂ ਅੱਜ ਡੈੱਡ ਬੋਡੀ ਦੇਖੀ ਆ, ਹਾਲਾਤ ਦੇਖੇ ਆ, ਅਤੇ ਪਰਿਵਾਰ ਦੀ ਤਾਂ ਇਹੀ ਮੰਗ ਹੈ ਜੀ ਦੁਬਾਰਾ ਇਨਵੈਸਟੀਗੇਸ਼ਨ ਕੀਤੀ ਜਾਵੇ ਅਤੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਪਰਿਵਾਰ ਦੀ ਵੀ ਇਹ ਮੰਗ ਆ ਵੀ ਸਾਡੇ ਬੱਚੇ ਨਾਲ ਕੀ ਭਾਣਾ ਵਾਪਰਿਆ ਵਾ, ਇਹ ਦੁਬਾਰਾ ਇਨਵੈਸਟੀਗੇਸ਼ਨ ਕੀਤੀ ਜਾਵੇ।
ਜਿਹੜਾ ਮੰਗਵਾਇਆ ਬਾਹਰੋਂ, ਕਿੰਨਾ ਕੁ ਖਰਚਾ ਲੱਗ ਗਿਆ ਇਹਦਾ?
ਇਹਦੇ ਵਿੱਚ ਕਰੀਬ ਸੋਲਾਂ ਕੁ ਹਜ਼ਾਰ ਡਾਲਰ ਦਾ ਖਰਚਾ ਆਇਆ। ਉਹਦੇ ਵਿੱਚ ਗੋ ਫੰਡ ਦਾ ਅਰੇਂਜ ਕੀਤਾ ਗਿਆ ਸੀ। ਸੋ ਦਾਨੀ ਸੱਜਣਾ ਨੇ ਵੀ ਉੱਥੇ ਬਹੁਤ ਸਹਿਯੋਗ ਦਿੱਤਾ, ਸੱਜਣਾ ਮਿੱਤਰਾਂ ਨੇ। ਸੋ ਪੰਜਾਬੀ ਭਾਈਚਾਰੇ ਦਾ ਉੱਥੇ ਅਸੀਂ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਸਹਿਯੋਗ ਦਿੱਤਾ।
ਲੋਕ ਅਜੇ ਵੀ ਕਿਉਂ ਬਾਹਰ ਭੇਜਣਾ, ਲੋਕ ਨੌਜਵਾਨ ਪੀੜ੍ਹੀ ਹਟਦੀ ਨਹੀਂ ਬਾਹਰੋਂ ਭੇਜਣ ਵਾਸਤੇ, ਕੀ ਕਹਿਣਾ ਚਾਹੋਗੇ ਇਹਦੇ ਵਾਸਤੇ? ਕੀ ਸਰਕਾਰਾਂ ਦੇ ਵਿੱਚ ਇਹਦੇ ਨੌਕਰੀ ਦੇਣੀ ਚਾਹੀਦੀ ਆ ਜਾਂ ਕਾਰੋਬਾਰ ਦੇਣੇ ਚਾਹੀਦੇ, ਜਾਂ ਜੋ ਲੋਕ ਨੌਜਵਾਨ ਜਾਂ ਬਾਹਰ ਨਾ ਜਾਣ? ਕਿਉਂਕਿ ਵੇਖੋ ਕਿੰਨਾ ਪੈਸਾ ਲਾ ਕੇ ਵਿਦੇਸ਼ ਦੀ ਧਰਤੀ 'ਤੇ ਗਿਆ ਸੀਗਾ ਔਰ ਅੱਜ ਕਰਜ਼ਾਈ ਵੀ ਹੋ ਗਿਆ। ਅਹ ਜਿਹੜੀ ਆ ਇਸ ਟਾਈਮ ਜਿਹੜਾ ਜਿੰਦੀ ਹਾਲਤ 'ਚ ਗਿਆ ਸੀ, ਅੱਜ ਮੌਤ ਦੀ ਹਾਲਤ ਵਿੱਚ ਜਿਹੜਾ ਵਾਪਸ ਮੁੜਿਆ।
ਦੇਖੋ ਜੀ, ਇਹਦੇ ਵਿੱਚ ਇਹ ਗੱਲ ਆ ਕਿ ਆਪਣੇ ਮਨ ਦੀ ਇੱਕ ਖੁਆਇਸ਼ ਸੀ ਉਹਦੀ ਵੀ ਮੈਂ ਬਾਹਰ ਜਾ ਕੇ ਸੈਟਲ ਹੋਣਾ ਵਾ। ਸੋ ਇਹਦੇ ਵਿੱਚ ਆਪਾਂ ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ, ਉਹ ਤਾਂ ਆਪਣੀ ਮਰਜ਼ੀ ਦੇ ਨਾਲ ਜਵਾਨ ਗਿਆ ਸੀ ਉੱਥੇ, ਅਤੇ ਉੱਥੇ ਜਾ ਕੇ ਇਹ ਉਹਨੂੰ ਇਹ ਨਹੀਂ ਸੀ ਮੇਰੇ ਨਾਲ ਇਹ ਭਾਣਾ ਵਾਪਰ ਜਾਣਾ ਕਿ ਮੈਂ ਇੱਥੋਂ ਵਾਪਸ ਮੁੜ ਕੇ ਦੁਬਾਰਾ ਜਿਹੜਾ ਜਾਣਾ ਉਹ ਉਹ ਹਾਲਾਤਾਂ ਵਿੱਚ ਜਾਣਾ, ਉਹਨੂੰ ਇਸ ਗੱਲ ਦਾ ਨਹੀਂ ਸੀ ਪਤਾ।
ਸਰ, ਕੀ ਨਾਮ ਜੀ ਆਪਣਾ?
ਕੁਲਵੰਤ ਸਿੰਘ ਜੀ।
ਕੁਲਵੰਤ ਸਿੰਘ ਜੀ, ਕੀ ਲੱਗਦਾ ਸੀ ਜਿਹੜੇ ਸਿਮਰਜੀਤ ਸਿੰਘ ਤੁਹਾਡਾ ਸੰਧੂ ਜਿਹੜਾ, ਕੀ ਲੱਗਦਾ ਸੀ?
ਮੇਰਾ ਭਤੀਜਾ ਲੱਗਦਾ, ਛੋਟੇ ਭਰਾ ਦਾ ਬੇਟਾ ਸੀ।
ਤੇ ਅੱਜ ਡੈੱਡ ਬੋਡੀ ਜਿਹੜੀ ਕਿੰਨੇ ਦਿਨਾਂ ਬਾਅਦ ਮਿਲੀ ਤੁਹਾਨੂੰ?
ਸਾਨੂੰ ਜੀ ਇਹ ਅੱਜ ਇਕੱਤੀ ਬੱਤੀ ਦਿਨ ਬਾਅਦ ਮਿਲੀ ਆ।
ਪੂਰੇ ਮਹੀਨੇ ਬਾਅਦ।
ਬਾਰਾਂ ਤਰੀਕ ਦੀ ਡੈਥ ਹੋਈ ਤੇ ਅੱਜ ਸਾਨੂੰ ਤੇਰਾਂ ਤਰੀਕ ਨੂੰ ਮਿਲੀ ਆ, ਤੇਰਾਂ ਫਰਵਰੀ ਨੂੰ। ਬਾਰਾਂ ਜਨਵਰੀ ਦੀ ਡੈਥ ਹੋਈ ਆ।
ਜੋ ਅਹ, ਲਿਆਉਣ ਦਾ ਜਿਹੜਾ ਖਰਚਾ, ਕਿੰਨਾ ਕੁ ਖਰਚਾ ਲੱਗਾ, ਕਿਸ ਤਰ੍ਹਾਂ ਅਰੇਂਜਮੈਂਟ ਕੀਤਾ ਪੈਸੇ ਦਾ ਸਾਰਾ?
ਅਹ ਜੇ ਲਿਆਉਣ ਦਾ ਖਰਚਾ ਕੋਈ ਸੋਲਾਂ ਹਜ਼ਾਰ ਡਾਲਰ ਉੱਧਰ ਦਾ ਲੱਗਾ ਜੀ, ਤੇ ਉਹ ਅਸੀਂ ਕੁਝ ਆਪਣੇ ਭੈਣ ਭਰਾਵਾਂ ਕੋਲ ਮਦਦ ਲੈ ਕੇ, ਪੈਸੇ ਚੁੱਕ ਕੇ ਤੇ ਉਹ ਇਸ ਤਰ੍ਹਾਂ ਲਿਆਂਦਾ ਜੀ। ਤੇ ਪਹਿਲਾਂ ਵੀ ਜਦੋਂ ਬੱਚੇ ਨੂੰ ਭੇਜਿਆ ਸੀ ਸਟੱਡੀ ਤੇ ਪੜ੍ਹਨ ਵਾਸਤੇ, ਉਦੋਂ ਵੀ ਘਰ ਦੀ ਜ਼ਮੀਨ ਵੇਚ ਕੇ ਉਹਨੂੰ ਬਾਹਰ ਭੇਜਿਆ ਸੀ। ਹੁਣ ਇਹ ਵਰਕ ਤੇ ਵੀ ਹੋ ਗਿਆ ਸੀ ਤੇ ਉਧਰ ਦੀ ਪੀਆਰ ਫਾਈਲ ਆਇਆ, ਉਹਦੇ ਕੋਲ ਪੈਸੇ ਹੈਗੇ ਸੀ ਪੀਆਰ ਫਾਈਲ ਵਾਸਤੇ। ਹੁਣ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜੇ ਇਹਦਾ ਇਹਦੇ ਪੈਸੇ ਸੀ ਕੋਈ ਸੋਲਾਂ ਸਤਾਰਾਂ ਹਜ਼ਾਰ ਡਾਲਰ ਰੁਪਈਆ ਇਹਦੇ ਕੋਲ ਸੀ, ਬਾਕੀ ਇਹਦਾ ਜੇ ਇਹਨੇ ਹੋਰ ਵੀ ਕਮਾਇਆ, ਕੋਈ ਲੈਪਟਾਪ ਹੀ ਇਹਦਾ ਐਪਲ ਦਾ, ਤੇ ਐਪਲ ਦਾ ਇਹਦੇ ਕੋਲ ਫੋਨ ਹੈਗੇ ਸੀ, ਉਹ ਕੋਈ ਸਮਾਨ ਸਾਡੇ ਕੋਲ ਨਹੀਂ ਪਹੁੰਚਿਆ। ਅਸੀਂ ਜਿਹੜਾ ਵਾ ਉੱਧਰ ਦੀ ਕੈਨੇਡਾ ਦੀ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਸ ਮਰਡਰ ਦੀ ਜਿਹੜੀ ਤਫਤੀਸ਼ ਕੀਤੀ ਜਾਵੇ, ਕਿਉਂਕਿ ਸਾਨੂੰ ਸ਼ੱਕ ਹੈ ਕਿ ਇਹਦਾ ਜਿਹੜਾ ਵਾ ਇਹ ਕਤਲ ਕੀਤਾ ਗਿਆ ਆ। ਉਹ ਪੁਲਿਸ ਨੇ ਭਾਵੇਂ ਸੁਸਾਈਡ ਬਣਾ ਤਾ, ਪਰ ਸੁਸਾਈਡ ਹੈ ਨਹੀਂ ਗਾ ਇਹ, ਇਹ ਕਤਲ ਕੀਤਾ ਗਿਆ। ਇਹਦਾ ਜਿਹੜਾ ਉਹ ਕੈਨੇਡਾ ਸਰਕਾਰ ਵੈਰੀਫਾਈ ਕਰੇ। ਤੇ ਅਸੀਂ ਇੱਥੋਂ ਦੇ ਵੀ ਆਪਣੇ ਗ੍ਰਹਿ ਮੰਤਰਾਲੇ ਨੂੰ ਵੀ, ਵਿਦੇਸ਼ ਮੰਤਰੀ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਬੱਚੇ ਨਾਲ ਜੋ ਨਾਇਨਸਾਫੀ ਹੋਈ ਆ ਉਹਦਾ ਇਨਸਾਫ ਦਿਵਾਇਆ ਜਾਵੇ ਅਤੇ ਜੋ ਉਸਨੇ ਕਮਾਈ ਕੀਤੀ ਸੀ ਉਹ ਸਾਨੂੰ ਵਾਪਸ ਦਿੱਤੀ ਜਾਵੇ। ਤੇ ਹੋਰ ਪ੍ਰਸ਼ਾਸਨ ਤੋਂ ਅਸੀਂ ਸਹੂਲਤ ਦੀ ਮੰਗ ਕਰਦੇ ਹਾਂ, ਕਿਉਂਕਿ ਸਾਡੇ ਕੋਲ ਇਸ ਵੇਲੇ ਕੁਛ ਵੀ ਨਹੀਂ ਰਿਹਾ। ਅਸੀਂ ਪੈਲੀ ਵੇਚ ਕੇ ਬੱਚਾ ਭੇਜਿਆ ਸੀ ਤੇ ਵਾਪਸ ਤੇ ਸਾਨੂੰ ਡੈੱਡ ਬੋਡੀ ਮਿਲੀ ਆ। ਇੰਨੇ।